ਕੀ ਗੱਲ ਸੀ? ਆਹੋ, ਕੀ ਛੂਈਆਂ ਨਹੀਂ ਕਰਨੀਆਂ? ਟਾਈਮ ਵੇਖੋ ਕਿੰਨਾ ਹੋ ਗਿਆ। ਆਓ ਚੁੰਝ ਚੁੰਝ। ਆਪਣੀ ਦਸਤਾਰ ਲੱਗੇ ਆ ਬੰਨਣ ਤੇ ਲੈ ਵੀ ਮੇਰਾ ਪੁੱਤ ਵੀ ਰੈਡੀ ਹੋ ਗਿਆ। ਹਾਂਜੀ, ਚੱਲੀਏ ਫੇ? ਕਿੱਥੇ ਜਾਣਾ ਸੀ? ਆਓ ਆਹੋ, ਨਹੀਂ ਕਿੱਥੇ ਜਾਣਾ ਸੀ ਬਾਊ ਨੇ? ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਮੈਂ ਵੀ ਹੋ ਚੁੱਕਾ ਰੈਡੀ ਤੇ ਇੱਧਰ ਕਿਰਨ ਵੀ ਰੈਡੀ ਹੋ ਚੁੱਕੀ ਹੈ ਤੇ ਆਪਾਂ ਜਾ ਰਹੇ ਹਾਂ ਅੰਮ੍ਰਿਤਸਰ ਆਪਣੀ ਤਾਈ ਜੀ ਕੋਲ, ਮਤਲਬ ਆਪਣੀਆਂ ਸਿਸਟਰਾਂ ਕੋਲ ਵੀ ਜਾਵਾਂਗਾ ਮੈਂ, ਉੱਥੇ ਵੀ ਹੋ ਕੇ ਆਵਾਂਗੇ ਜ਼ਰੂਰ। ਤੇ ਚਲੋ ਫਿਰ
ਥੋੜੇ ਆਹ ਬੈਗ ਮੇਰਾ ਫੜ ਲਓਗੇ, ਬਾਕੀ ਤੇ ਮੈਂ ਗੱਡੀ 'ਚ ਰੱਖ।
ਓਕੇ ਸਰ, thank you. ਚਲੋ ਗੱਡੀ ਵੀ ਧਵਾ ਕੇ ਲਿਆਂਦੀ ਹੈ ਮੈਂ। ਅਮ, ਮਹੀਨੇ ਦੇ ਵਿੱਚ ਇੱਕ ਦੋ ਵਾਰੀ ਗੱਡੀ ਦੇ ਗੱਡੀ ਦੇ ਹੇਠਾਂ ਪਾਣੀ ਮਰਵਾ ਲੈਣਾ ਚਾਹੀਦਾ, ਕਿਉਂਕਿ ਫਿਰ ਥੱਲੇ ਜੰਗ ਜੁੰਗ ਜਿਹਾ ਲੱਗ ਜਾਂਦਾ, ਤਾਂ ਕਰਕੇ ਫਿਰ ਮੈਂ ਗੱਡੀ ਧਵਾ ਕੇ ਲਿਆਂਦੀ ਸੀ। ਕਰੋ ਚੈੱਕ ਗੱਡੀ ਦਾ ਕਿਵੇਂ ਪੋਜੀਸ਼ਨ ਆਪਣੀ। ਤੇ ਉਹ ਤੇ ਮੰਮੀ ਪਤਾ ਨਹੀਂ ਰੈਡੀ ਹੋਏ ਕਿ ਨਹੀਂ, ਹਨਾ ਕਰਨਾ ਜੀ। ਟਾਈਮ ਬਹੁਤ ਹੋ ਗਿਆ। ਮੰਮੀ ਨੂੰ ਕਿਹਾ ਸੀ ਕਿ ਆਪਾਂ ਸਾਢੇ ਨੌ ਵਜੇ ਚੱਲ ਜਾਂਗੇ ਤੇ ਪੌਣੇ ਗਿਆਰਾਂ ਹੋ ਗਏ ਆ। ਵੀ ਹੁਣ ਜਾ ਰਹੇ ਹਾਂ ਆਪਣੇ ਪਿੰਡ ਸੰਗਤਪੁਰੇ, ਉੱਥੋਂ ਲੈਣਾ ਮੰਮੀ ਨੂੰ।
ਕਿ ਅਸੀਂ ਆਪਣੇ ਪਿੰਡ ਹੁਣ ਇੱਥੋਂ ਹੁਣ ਇੱਥੋਂ ਲਵਾਂਗੇ ਮੰਮੀ ਨੂੰ ਨਾਲ।
ਬਾ ਇਹਨਾਂ ਪੰਜ
ਮੰਮੀ ਨੂੰ ਕਾਫੀ ਚਿਰ ਦਾ ਫੋਨ ਕੀਤਾ, ਮੰਮੀ ਬਾਹਰ ਨਹੀਂ ਆਉਣ ਡੇ।
ਐਗਾ ਉਹ ਨੌ ਵਜੇ ਤਿਆਰ ਹੋ ਕੇ ਬੈਠੇ ਆ, ਰਾਤੀ ਸਲਾਹ ਚ ਲੈਂਦੇ ਕਿ ਨੌ ਵਜੇ ਚੱਲਾਂਗੇ।
ਫੇਰ ਹਾਰਨ ਜਾਓ।
ਆ ਜਾਂਦੇ ਆ। ਓ ਯਾ
ਅਸੀਂ ਮੰਮੀ ਮੰਮੀ ਦੀ ਹੁਣ ਵੇਟ ਕਰਦੇ ਪਏ ਆ, ਮੰਮੀ ਕਦੋਂ ਆਉਂਦੇ।
ਅੱਗੇ ਬੜਾ ਲੇਟ ਹੋ ਗਏ ਆ।
ਤੇ ਇੱਧਰ ਹਰ ਫਤਿਹ ਸੁੱਤਾ ਹੋਇਆ।
ਆ ਹਸੀ ਆ, ਕੀ ਹਾਲ?
ਹਾਂਜੀ, ਹੋਰ ਸੁਣਾਓ, ਠੀਕ ਠਾਕ?
ਬੜੇ ਲੇਟ ਹੋ ਗਏ।
ਨੌ ਤੇ ਵੱਜੇ ਨਹੀਂ ਅਜੇ ਤੇ।
ਨੌ ਤੇ ਗਿਆਰਾਂ ਵੱਜ ਗਏ ਨੇ।
ਆ ਜਾ।
ਨਹੀਂ, ਉਹ ਬੈਠੋ, ਚੱਲੀਏ ਹੁਣ ਕਿ ਅੱਗੇ ਬਹੁਤ ਲੇਟ ਹੋ ਗਏ ਆ।
ਦੁੱਧ ਨਹੀਂ ਪੀਣਾ ਘੁੱਟ?
ਨਾ, ਹੁਣ ਬਸ ਚੱਲੀਏ, ਆਊਗਾ। ਬੈਠੋ, ਮਾਰੋ ਹੱਲਾ। ਲੈ ਵੀ ਟੋਲ ਪਲਾਜ਼ਾ ਤੇ ਆ ਗਏ ਆ।
ਤੁਹਾਡੀ ਭੂਆ?
ਮੰਮੀ ਦੀ ਭੂਆ ਹੁੰਦੀ ਇੱਥੇ ਕੱਥੂ ਨੰਗਲ। ਕੀ ਨਾਂ ਸੀ ਮੰਮੀ ਉਹਦਾ ਭਲਾ? ਮਿੰਦੋ। ਕੀ ਨਾਂ ਸੀ ਉਹਦਾ? ਮਿੰਦਰੀ, ਮਿੰਦਰੀ, ਮਿੰਦਰੀ।
ਵਿਚਾਰੀ ਚੰਗੀ ਸੀ।
ਪਹਿਲੇ ਹੀ ਨਾਮ ਵੇਲਾ ਕਿੱਦਾਂ ਦੇ ਹੁੰਦੇ ਸਾਡੇ ਵੀ, ਸਿੰਦੋ ਏਦਾਂ, ਪਤਾ ਨੀ ਕੀ ਨਾਂ, ਜੀਤੋ।
ਉਹ ਵੀ ਵਿਚਾਰੀ। ਏਦਾਂ ਏਦਾਂ ਦੇ ਨਾਂ ਚੰਗੇ ਵਧੀਆ ਨਾਂ ਹੈ, ਪ੍ਰੀਤੋ, ਜੀਤੋ, ਅਮਰੋ, ਵੀਰੋ, ਹਿੰਦੀ।
ਆਹ ਏਦਾਂ ਦੇ ਨਾਂ।
ਪਹੁੰਚ ਗਏ ਅੰਮ੍ਰਿਤਸਰ। ਰਸ਼ ਕਰੋ ਚੈੱਕ ਤੁਸੀਂ ਕਿੰਨਾ ਰਸ਼ ਵਾ, ਭੀੜ ਭੜੱਕਾ ਬੜਾ ਵਾ। ਅੱਗੇ ਮੰਮੀ ਕਹਿਣ ਡੇ ਇੰਨੀ ਦੁਨੀਆ ਪਤਾ ਨੀ ਕਿੱਧਰ ਜਾਂਦੀ ਆ, ਰੋਜ਼ ਹੀ ਤੁਰੀ ਰਹਿੰਦੀ। ਸਹੀ ਗੱਲ ਏਦਾਂ ਜਿੱਥੇ ਮਰਜ਼ੀ ਚੱਲ ਜਾਓ ਦੁਨੀਆ ਦੁਨੀਆ, ਹੋਸਪਿਟਲ ਚੱਲ ਜਾਓ, ਬੱਸ ਸਟੈਂਡ ਚੱਲ ਜਾਓ, ਸਟੇਸ਼ਨ ਤੇ ਚੱਲ ਜਾਓ, ਏਅਰਪੋਰਟ ਚੱਲ ਜਾਓ। ਆ ਵੀ ਆ ਗਿਆ ਅੰਮ੍ਰਿਤਸਰ ਦਾ ਬੱਸ ਸਟੈਂਡ ਤੇ ਆਪਾਂ ਜਾਣਾ ਛੇ ਨੰਬਰ ਗਲੀ। ਮੰਮੀ ਨੂੰ ਰਸਤਾ ਪਤਾ ਵਾ ਸਾਰਾ, ਇਹਨੇ ਕਾਫੀ ਟਾਈਮ ਹੋ ਗਿਆ ਆਏ ਆ। ਆਉਂਦਾ ਜਾਂਦਾ ਰਹੇ ਬੰਦਾ ਫਿਰ ਚਲੋ ਪਤਾ ਲੱਗ ਜਾਂਦਾ। ਕਰ ਸਕਦੇ ਇੱਧਰ ਸਬਜ਼ੀ ਮੰਡੀ, ਆਪਾਂ ਜਾਣਾ ਸਬਜ਼ੀ ਮੰਡੀ ਨੂੰ। ਇੱਧਰ ਛੇ ਨੰਬਰ ਗਲੀ ਨਾ ਮੰਮੀ।
ਸੱਤ ਨੰਬਰ ਬਾਜ਼ਾਰ ਵਾ ਖਰੇ ਉਹਦਾ।
ਸੱਤ ਨੰਬਰ, ਸੱਤ ਨੰਬਰ ਜਾਣਾ, ਛੇ ਨੰਬਰ ਜਾਣਾ, ਮੰਮੀ ਨੂੰ ਪਤਾ। ਅਸੀਂ ਤੇ ਚਲੋ ਇਹ ਸਬਜ਼ੀ ਵੀ ਇੱਦਾਂ ਹੇਠਾਂ ਹੀ ਲਾ ਛੱਡਦੇ ਸਿਸਟਮ ਜਿਹਾ ਸਾਰਾ ਹੀ। ਇੱਥੇ ਸਬਜ਼ੀ ਖੜਦੇ ਰਹੇ ਪਹਿਲਾਂ ਆਪਾਂ, ਆਹ, ਅਸੀਂ ਅੰਮ੍ਰਿਤਸਰ ਰਹਿੰਦੇ ਰਹੇ ਹਾਂ ਜਦੋਂ, ਸਬਜ਼ੀ ਇੱਥੋਂ ਲੈ ਕੇ ਜਾਂਦੇ ਰਹੇ ਹਾਂ। ਕਿੱਦਾਂ ਸਬਜ਼ੀ ਲੱਗੀ, ਸਿੱਧਾ ਹੀ ਜਾਣਾ ਗਏ ਆਪਾਂ ਅੰਮ੍ਰਿਤਸਰ।
ਸਾਰੇ- ਸਾਰਿਆਂ ਨੇ ਫੜਿਆ ਫੋਨ ਇੱਕ ਦੂਜੇ ਨਾਲ ਕੋਈ।
ਗੱਡੀ ਇੱਧਰ ਲਾਤੀ ਹੈ ਕਿਉਂਕਿ ਗੱਡੀ ਦਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਲਾਉਣ, ਕਿਉਂਕਿ ਆਹ ਵੇਖੋ ਕਿੱਦਾਂ ਗੱਡੀਆਂ ਲੱਗੀਆਂ ਇੱਧਰ ਅੱਗੇ, ਕਿਉਂਕਿ ਆਪਣੀ ਗੱਡੀ ਫਿਰ ਲੱਗਣੀ ਨਹੀਂ, ਬੜਾ ਔਖਾ ਜਿਹਾ ਹੋਣਾ। ਵਿੱਚ ਦੁੱਧ ਕਾਕੇ ਦਾ ਬੋਤਲ ਲਈ ਆ
ਨਹੀਂ।
ਤੇ ਘਰ ਹੀ ਭੁੱਲ ਗਿਆ ਕਿਹੜਾ ਘਰ ਵਾ। ਆ ਆਹ ਤੇ ਨਹੀਂਗਾ
ਆ ਨਹੀਂ।
ਉਹ ਪਰਲਾ ਹੀ ਮੰਮੀ ਲੱਗਦਾ, ਪਰਲਾ ਪਰਲਾ ਹੀ ਪਰਲਾ ਪਰਲਾ ਹੀ ਘਰ।
ਆ ਯਾਰ। ਬੈਲ ਤੇ ਵਜਾਓ ਆ ਨੀ ਇੱਧਰ।
ਗੱਲ ਬੈਲ ਤੇ ਹੈ ਹੀ ਨਹੀਂ, ਬੈਲ ਮੈਂ ਕੀ ਵਜਾਵਾਂ। ਗੱਲ ਨਹੀਂ, ਟਾਈਮ ਹੋ ਗਿਆ ਵੇਖੋ ਸਾਢੇ ਬਾਰਾਂ ਦਾ, ਲੇਟ ਪਹੁੰਚੇ ਮੰਮੀ ਬੜਾ ਹਨਾ। ਮੰਮੀ ਨੌ ਵਜੇ ਰੈਡੀ ਹੋ ਕੇ ਬੈਠੀ, ਮੰਮੀ ਨੌ ਵਜੇ ਦੀ ਰੈਡੀ ਹੋ ਕੇ ਬੈਠੀ।
ਹਾਂ।
ਪਰ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੀ? ਠੀਕ ਜੀ? ਹੈ ਧਿਆਨ ਧਿਆਨ ਨਾਲ, ਧਿਆਨ ਨਾਲ ਮਾਤਾ। ਹੋਰ ਭਾਜੀ ਠੀਕ ਠਾਕ? ਵਧੀਆ ਭਾਜੀ। ਤਾਈ ਦੇ ਘਰ ਲੈ ਵੀ ਤਾਈ
ਹਾਏ, ਪਤਾ ਕਿੱਥੇ ਆਇਆ?
ਹਰ ਹਰ ਫਤਿਹ ਖੇਡਣ ਡਿਆ ਇੱਧਰ। ਆਪਾਂ ਚੱਲੇ ਹੁਣ ਭੈਣ ਵੱਲ। ਬੈਠੋ ਬੈਠੋ। ਤਾਈ ਜੀ ਨੂੰ ਨਾਲ ਲੈ ਲਿਆ, ਮੰਮੀ ਬਹਿ ਗਈ ਇੱਧਰ। ਉਹ ਧਿਆਨ ਨਾਲ, ਧਿਆਨ ਨਾਲ। ਚਲੋ ਵੀ ਬੈਠੋ। ਹਾਂਜੀ ਚੱਲੀਏ, ਚੱਲੀਏ ਫਿਰ, ਚਲੋ ਚੱਲੀਏ ਫਤਿਹ। ਤਾਈ ਜੀ ਹੁਣ ਉਸ ਰਸਤੇ ਤੇ ਨਹੀਂ ਖੜੋ ਜਿੱਥੇ ਖੁੱਲਾ ਰਸਤਾ ਹੋਵੇ। ਨਿੱਕੇ ਅੱਗੇ ਮੰਮੀ ਨੇ ਨਿੱਕੇ ਨਿੱਕੇ ਗਲੇ 'ਚ ਪਾਤਾ ਮੰਮੀ ਨੇ।
ਬਹੁਤ ਨਿਆਣੇ ਵੱਲ
ਆਏ ਹਾਏ ਗੱਗੂ, ਉਹ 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 ਮੇਰਾ ਪਾਪਾ ਵਰਗਾ ਨਾ, ਪਾਪਾ ਵਰਗਾ ਹੈ ਸ਼ਕਲ।
ਹਾਂ।
ਹੋਰ ਠੀਕ ਠਾਕ ਸਭ ਵਧੀਆ?
ਹਾਂਜੀ, ਸਭ ਵਧੀਆ, ਠੀਕ ਆ, ਤੁਸੀਂ ਸੁਣਾਓ?
ਵਧੀਆ ਵਧੀਆ।
ਮੈਂ ਤਾਂ ਤੁਹਾਡਾ ਵਲੋਗ ਵੇਖਿਆ ਹੁਣੇ, ਹੁਣੇ ਵੇਖਣ ਨਹੀਂ, ਅੱਧਾ ਘੰਟਾ ਆ ਤੇ ਮੈਂ ਬਾਜ਼ਾਰ ਗਈ ਹਾਂ, ਦਵਾਈ ਲੈਣ ਗਈ, ਮੇਰਾ ਗੋਡਾ ਬਹੁਤ ਦਰਦ ਕਰਦਾ ਸੀ।
ਤੇ ਆਇਆ ਬਾਊ ਨਹੀਂ ਆਇਆ ਘਰ?
ਹਾਂ ਗੱਗੂ, ਕੀ ਹਾਲ ਈ?
ਬਾਊ ਨੂੰ ਪਤਾ ਹੀ ਜਾਂਦਾ, ਚਲ ਆ ਜਾਓ, ਆ ਜਾਓ ਫਿਰ।
ਆ ਕੋਈ ਗੱਲ ਨਹੀਂ, ਉਹ ਤਾਂ ਕੋਈ ਗੱਲ ਨਹੀਂ।
ਹੈ ਹੈ ਗੱਲਾਂ ਕਰਦਾ ਤੂੰ ਹੈ ਓਏ, ਤੂੰ ਗੱਲਾਂ ਕਰਦਾ ਸੀ।
ਅੰਡਿਆ ਹੈ ਕਿ ਕਾਰਟੂਨ?
ਆ ਮੁਰੱਬੇ ਵਾਲੀ ਗਲੀ ਆ ਲਾਗੇ ਇੱਧਰ, ਮੁਰੱਬੇ ਵਾਲੀ ਗਲੀ ਵੱਜਦੀ ਹੈ ਇੱਥੇ, ਮੁਰੱਬਾ ਬਣਦਾ ਨਾ ਅਜੇ ਵੀ ਹਨਾ ਤਾਈ ਜੀ? ਬਣਦਾ ਨਾ?
ਪਤਾ ਨਹੀਂ ਮੈਨੂੰ, ਉਹ ਮੈਂ ਪਤਾ ਨਹੀਂ ਵਾਲੀ ਹੁੰਦੀ।
ਲੈ ਸਹੀ ਗੱਲ, ਬਣਦਾ ਨਾ।
ਚਲੋ ਵੀ ਨਾਲ ਆ ਗਏ ਹੁਣ ਮੰਮੀ।
ਕੁਲਚੇ ਆ ਗਏ, ਸ਼ਹਿਰ ਦੇ ਕੁਲਚੇ।
ਸ਼ਹਿਰ ਦੇ ਕੁਲਚੇ ਕਰੋ ਚੈੱਕ। ਕਹਿੰਦਾ ਫੜ ਲਾ,
ਨਹੀਂ ਨਹੀਂ, ਫੜੋ।
ਪੀ ਲਾ
ਮੈਂ ਚਾਹ ਵੀ ਥੋੜੀ ਥੋੜੀ ਆ, ਪੀ ਲਾ ਥੋੜੀ ਜੀ।
ਕੀਤੀ ਨਹੀਂ ਬੰਦ।
ਤੇ ਮੇਰੀ ਚਾਹ ਨਹੀਂ।
ਪੀ ਲੈਣੀ ਹੈ, ਪੀ ਲਓ, ਥੋੜੀ ਥੋੜੀ ਪੀ ਲਓ।
ਮੈਨੂੰ ਥੋੜੀ ਨਹੀਂ ਨਹੀਂ
ਹਾਂ ਹਾਂ, ਦੱਸ।
ਸਾਰੇ ਥੋੜੀ ਮੰਗਣ ਡੇ ਤੇ ਫਿਰ ਜ਼ਿਆਦਾ ਕੌਣ ਪੀਊਗਾ?
ਇਹਨਾਂ ਦਾ ਕੱਪ ਆ।
ਅਰੇ ਨਿਕਲੀ ਹੋ ਜਾਣੀ।
ਜ਼ਿਆਦਾ ਹਣੀ ਨੂੰ ਪਿਆ ਦਿੰਦੇ ਆ।
ਉਹ ਮੁੰਡਾ ਕੁੰਡਾ ਭੱਜ ਜਾਣੀ ਉਹਨੇ।
ਹਾਂ।
ਓਏ, ਤੈਨੂੰ ਨਹੀਂ ਦਿੰਦੇ ਜੀਜੇ।
ਲਓ, ਪੀਓ ਚਾਹ।
ਚਲੋ ਚੱਲ ਆਓ ਮੇਰੇ।
ਤੁਸੀਂ ਪੀਣਾ?
ਘਰੇ ਹੀ ਆ।
ਅਸੀਂ ਤਾਂ ਹੁਣ ਆ ਗਏ, ਹੁਣ ਤੁਸੀਂ ਆਇਓ ਚੰਗਾ, ਮਾਰਿਓ ਗੇੜਾ।
ਜ਼ਰੂਰ।
ਜੀ
ਠੀਕ ਆ, ਤੁਸੀਂ ਆਇਓ ਖਾਸ ਕਰਕੇ।
ਇਹ
ਠੀਕ ਹੈ ਜੀ।
ਠੀਕ ਤੁਸੀਂ ਛੁੱਟੀ ਨਹੀਂ ਕਰਦੇ, ਸੱਚੀ ਗੱਲ ਆ, ਦਿਹਾੜੀ ਨਹੀਂ ਪਾਉਂਦੇ ਤੁਸੀਂ ਮੇਰੇ ਵਾਂਗੂ।
ਖਾਸ ਕਰਕੇ ਆਉਣਗੇ। ਦਿਹਾੜੀ ਦਾ ਤਾਂ ਮੈਨੂੰ ਹੈ ਹੀ ਨਹੀਂ ਆ, ਇਹ ਤਾਂ ਕੰਮ ਤੇ ਆਪਣਾ ਹੀ ਇਹਨਾਂ ਦਾ ਕਿਹੜਾ।
ਦਿਹਾੜੀ ਦੂੜੀ ਦਾ ਨਹੀਂ ਮੈਨੂੰ ਹੈਗਾ ਸੀ ਤੇ ਮੈਂ ਦਸ ਵਜੇ ਉਤਰ ਜਾਈਏ ਥੱਲੇ, ਗਿਆਰਾਂ ਵਜੇ ਉਤਰ ਜਾਈਏ ਭਾਵੇਂ।
ਚਲੋ ਇਦਾਂ ਹੀ ਸੋ ਨਾਲ ਬੰਦੇ ਨਾਲ ਰਹਿਣਾ ਪੈਂਦਾ, ਕਿਉਂ ਜੀ, ਹੈ ਕਿ
ਸਵੇਰੇ ਕਿਹੜਾ ਜਲਦੀ ਉੱਠਦੇ ਆ।
ਹੂੰ।
ਨਹੀਂ?
ਆਉਣ ਜੀ, ਚਲੋ ਨਾਲ ਕੰਮ ਕਰਾਉਂਦੇ ਕੰਮ ਉਂਝ ਹੀ ਆ।
ਚਲੋ ਤੁਹਾਨੂੰ
ਆ ਉੱਥੇ ਵੀ ਹੈਗਾ ਸੀ ਤੁਹਾਡਾ ਪਹਿਲਾਂ।
ਉਹ ਉੱਥੇ ਵੀ ਹੈ।
ਮਗਰ ਵੀ ਆ, ਮਗਰ ਉੱਦਾਂ ਰਹਿਣ ਤਾਂ ਨਾ ਤੁਸੀਂ ਅਜੇ।
ਹਾਂਜੀ ਹਾਂਜੀ ਹਾਂਜੀ,
ਹੂੰ, ਮਗਰ ਕੁਛ
ਹੂੰ।
ਉਹ ਮੁੰਡਾ ਫਿਰ ਰਹਿ ਗਿਆ ਇੱਥੇ ਹੀ।
ਚਲੋ ਵੀ।
ਮਗਰ ਚੱਲ ਕੰਮ ਕੁਮ ਕਰਦੇ ਆਖੀਦਾ ਵੀ ਚੱਲ ਕੋਈ ਨਹੀਂ।
ਨਹੀਂ, ਵਧੀਆ ਵਧੀਆ। ਮੋੜ ਨਹੀਂ ਕਿੱਦਾਂ ਹੁਣ ਦੂਜੇ ਘਰ ਚੱਲੇ ਆ ਹੁਣ ਨਾਲੇ, ਹਨਾ? ਚਲੋ ਵੀ ਚਲੋ, ਆ ਜਾਓ ਆ ਜਾਓ ਮੰਮੀ, ਛੇਤੀ ਆਓਗਾ ਟਾਈਮ। ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਲਿਆਓ ਕਾਕੇ ਨੂੰ ਫੜਾਓ। ਉਹ ਕਾਕੂ ਆ ਗਿਆ ਜੀ ਤੁਹਾਡਾ, ਕਾਕੂ ਆ ਗਿਆ ਜੀ ਕਾਕੂ। ਚਲੋ ਬਾਏ ਕਾਕੂ, ਬਾਏ।
ਬਾਏ ਕਰ ਦੋ।
ਬਾਏ ਬਾਏ।
ਹਮ।
ਕਾਕੇ ਤੇ ਜਾਣ ਨੂੰ ਦਿਲ ਨਹੀਂ ਕਰਦਾ, ਤੁਸੀਂ ਐਵੇਂ ਖੜਨ ਦੇ ਜੇ ਇਹਨੂੰ।
ਚਲੋ ਠੀਕ ਜੀ, ਚੰਗਾ।
ਚੰਗਾ ਜੀ।
ਮੰਮੀ ਬਹਿ ਗਏ?
ਉਹ ਬੰਦੇ ਕਿਆ
ਅਤੇ ਬਾਏ।
ਚਲੋ ਜਾ ਕੇ ਮੈਂ ਹੈਂ
ਬਾਏ।
ਬਾਏ ਬਾਏ ਕਰ ਦੋ।
ਮੰਮੀ ਕਾ ਸੂਤੇ ਨਹੀਂ ਹੁੰਦਾ ਕੰਮ ਤੇ। ਅੱਗੇ ਪਤਾ ਨੀ ਕੋਈ ਸਮਾਨ ਲਾਉਣ ਡਿਆ ਲੱਗਦਾ, ਕੋਈ ਅਹ ਰੇਤ ਲਾਉਣ ਡਿਆ ਲੱਗਦਾ ਕੋਈ, ਰੇਤ ਰੇਤ।
ਉਹਨੂੰ ਹਾਰਨ ਵਜਾਓ ਨਾ, ਫੇਰ ਹੀ ਪਿੱਛੇ ਕਰੂ।
ਭਾਜੀ ਹੈਲੋ, ਸਤਿ ਸ੍ਰੀ ਅਕਾਲ ਜੀ।
ਜਾਣਾ ਤਾਂ ਇੱਥੇ ਨਾਲ ਹੀ ਆਉਣਾ ਬਸ।
ਹੈਂ, ਉਹ ਸਬਜ਼ੀ ਵਾਲੇ ਤੋਂ ਅੱਗੇ ਜਾਣਾ ਉਰੇ ਹੀ, ਫਿਰ ਉਹ ਹੁਣ ਉਹ ਤੁਸੀਂ ਤੇ ਉੱਤਰ ਜਾਓਗੇ ਤੇ ਮੈਂ ਕਿੱਥੇ ਜਾਣਾ ਫਿਰ?
ਉਰੇ ਹੀ ਆ। ਹਾਂ, ਨਹੀਂ ਤੇ ਇੱਥੇ ਨਾ ਉਤਰ ਜੀ ਭੈਣ ਜੀ। ਗੱਡੀ ਲਾਉਣੀ ਕਿੱਥੇ ਗੱਡੀ ਦਾ? ਗੱਡੀ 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 ਦੀ ਆ ਨਾ ਗੱਲ।
ਆਂਦੀ ਇੱਥੇ ਨਾ ਉੱਤਰ ਜੀ। ਇਹ ਇਹ ਸਕੀਮਾਂ ਬੜੀਆਂ ਲਾਉਂਦੇ।
ਅੱਗੇ ਕਰ ਲਾ ਗੱਡੀ ਨਹੀਂ ਤੇ।
ਉਹਨੂੰ ਹਾਰਨ ਵਜਾਓ ਨਾ, ਪਿੱਛੇ ਕਰਦਾ ਵਾ। ਅੱਗੇ ਗੱਡੀ ਲੱਗੀ ਹੋਈ ਆ, ਹੁਣ ਰੁਕ ਗਏ ਇੱਥੇ, ਇਸ ਤੋਂ ਅੱਗੇ ਜਾਣਾ ਆਪਾਂ।
ਲੋ ਜੀ ਭਾਜੀ, ਲੰਘਿਆ ਨੀ ਜਾਣਾ ਯਾਰ ਤੁਹਾਡੇ ਕੋਲ ਮਾਰ ਗਿਆ।
ਜਾਂ ਤਾਂ ਜਿੱਥੇ ਮੋਟਰਸਾਈਕਲ ਲੱਗਾ ਉੱਥੇ ਹੀ ਜਾਣਾ ਪਾਵਾਂਗੇ।
ਪਹੁੰਚ ਗਏ ਆ, ਪਰ ਹਾਸਾ ਵਾਲਾ ਨਿਕਲਣਾ, ਗੱਡੀ ਲਾਉਣ ਨੂੰ ਜਗ੍ਹਾ ਨਹੀਂ ਮਿਲ ਰਹੀ, ਚਾਰ ਚੁਫੇਰੇ ਗੱਡੀਆਂ ਗੱਡੀਆਂ ਆ। ਵੀਰ ਆਇਆ ਹੁਣ ਗੱਡੀ ਲਾਉਣ ਵਾਸਤੇ, ਵੇਖੋ ਕਿੱਥੇ ਲਵਾਉਂਦਾ। ਚਲੋ ਚਲੋ ਚਲੋ। ਆ ਟੋਪੀ ਆ ਪਾਲਾ ਸਿਰ ਤੇ। ਗੱਡੀ ਗੱਡੀ ਬੜੀ ਮੁਸ਼ਕਲ ਲਾ ਕੇ ਆਏ ਬੈਕ ਸਾਈਡ।
ਜੀ ਕੀ ਹਾਲ ਜੇ?
ਕੀ ਹਾਲ ਹੈ? ਠੀਕ ਜੀ?
ਸਤਿ ਸ਼੍ਰੀ ਅਕਾਲ ਮੰਮੀ।
ਹਾਂਜੀ ਠੀਕ।
ਹਾਂ, ਸਿਹਤਾਂ ਠੀਕ ਠਾਕ?
ਹਾਂਜੀ ਵਧੀਆ।
ਮਹਾਂ ਲਾ ਕੇ ਆਏ ਗੱਡੀ। ਗੱਡੀ ਲਾਉਣ ਦਾ ਥੋੜਾ ਔਖਾ।
ਮੈਨੂੰ ਭੁੱਖ ਲੱਗੀ ਨਹੀਂ।
ਮੈਨੂੰ ਭੁੱਖ ਲੱਗੀ ਆ। ਹੋਰ ਕੀ ਹਾਲ ਆ?
ਹੋਰ ਸਿਹਤ ਠੀਕ ਠਾਕ?
ਵਧੀਆ।
ਦੁੱਧ ਪਿਆਇਆ।
ਦੁੱਧ ਪਿਆ ਹੁਣ ਲੱਗਣ
ਉਹ ਦੋ ਦਿਨਾਂ ਦੇ ਬਿਨਾਂ ਤਾਂ ਘੁਮਾਓ ਥੋੜਾ ਜਿਹਾ ਬਾਹਰ।
ਵਧਾਈ ਹੋਵੇ ਨਾਲੇ ਸਾਨੂੰ।
ਤੁਹਾਨੂੰ ਬਹੁਤ ਬਹੁਤ ਵਧਾਈਆਂ। ਹਾਂਜੀ,
ਮੋਬਾਈਲ ਦੇ
ਚੱਲੀਏ ਹੁਣ ਘਰ, ਟਾਈਮ ਬੜਾ ਹੋ ਗਿਆ, ਪੰਜ ਵੱਜ ਚੁੱਕੇ ਆ ਵੇਖੋ,
ਚੱਲ ਕੋਈ ਨਹੀਂ।
ਟਾਈਮ ਤਾਂ ਲੱਗਣਾ ਹੀ ਹੈ। ਇੱਕ ਬੋਤਲ ਮੈਲਟ ਕਰਤੀ ਆ।
ਬਹੁਤ ਵਧੀਆ ਤੁਹਾਡੀ ਕਰਦੀ ਹੈ।
ਹਾਂ, ਖਲਾਉਣੀ ਨਹੀਂ ਬੋਤਲ ਹੁਣ, ਬੋਤਲ ਖਲਾਉਣੀ ਨਹੀਂ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ,
ਨਹੀਂ, ਨਿਸ਼ਾਨੀ ਹੋ ਗਈ ਨਾ ਕਿ ਹੋ ਗਈ।
ਹੋ ਗਈ ਪਾ ਕੇ ਦੁੱਧ ਵਿੱਚ ਕਿ ਨਹੀਂ?
ਚਲੋ ਕੋਈ ਗੱਲ ਨਹੀਂ। ਖਲੋ ਗਈ, ਖਲੋ ਗਈ ਬੋਤਲ ਮੈਂ ਟੇਢੀ ਖਲੋਤੀ ਥੋੜੀ ਜੀ। ਚਲੋ ਕੋਈ ਗੱਲ ਨਹੀਂ।
ਆਹੋ।
ਨਹੀਂ ਨਹੀਂ, ਠੀਕ ਆ। ਚੱਲੇ ਹੁਣ, ਮਿਲ ਲਿਆ ਇਹਨਾਂ ਨੂੰ, ਚੱਲੇ ਆ ਘਰ ਨੂੰ ਵਾਪਸ। ਠੀਕ, ਗਲੀਆਂ ਦੇ ਵਿੱਚ ਫਿਰ ਤਾਈ ਜੀ ਨੂੰ ਲੈ ਕੇ ਜਾਣਗੇ। ਬਹਿ ਗਏ ਜੀ। ਹਰ ਫਤਿਹ, ਚੱਲੀਏ, ਮਿਲ ਲਿਆ ਭੂਆ ਨੂੰ। ਹਾਂਜੀ ਹਾਂਜੀ, ਠੀਕ, ਕੋਈ ਗੱਲ ਨਹੀਂ। ਇੱਕ ਵਾਰੀ ਫੋਨ ਕਰ ਦਿਓ ਮਾੜਾ ਜਿਹਾ, ਮੈਸੇਜ ਕਰ ਦਿਓ ਚਾਹੇ। ਓਕੇ ਸਰ, ਸਤਿ ਸ੍ਰੀ ਅਕਾਲ। ਚੱਲੀਏ, ਬਹਿ ਗਏ ਮੰਮੀ?
ਵਾਹਿ ਵਾਹਿ।
ਮੰਮੀ ਦਾ ਥੋੜਾ ਬਹਿਣਾ ਔਖਾ ਹੋ ਜਾਂਦਾ।
ਮਾਰ ਲਓ ਬੈਗ।
ਹਮ ਕੀ ਗੱਲ ਆ?
ਬੋਤਲ ਬੋਤਲ ਲੈ ਲਈ ਜੇ?
ਬੋਤਲ ਡਿੱਗ ਪਈ ਮੁੰਡੇ ਦੀ।
ਬੋਤਲ ਲੈ ਲਈ ਆ?
ਲੈ ਲਈ, ਲੈ ਲਈ।
ਲੱਲੀ ਲੱਲੀ।
ਲੈ ਲਈਏ। ਅੱਗੇ ਇੱਕ ਬੋਤਲ ਉੱਥੇ ਛੱਡਤੀ, ਹੁਣ ਇੱਥੇ ਛੱਡ ਦੋ ਛੇ ਸੱਤ।
ਉਹ ਕੀ ਕਹਿੰਦੇ? ਹਾਂਜੀ ਹਾਂਜੀ।
ਜਾ ਕੇ ਰੋਜੀ ਫੜ ਲਓ, ਇੱਥੋਂ ਮੁੜਨਾ ਜੋ।
ਨਹੀਂ ਕੋਈ ਨਹੀਂ, ਤਾਈ ਜੀ ਨਾਲ ਹੀ ਆਪੇ ਦੱਸੀ ਜਾਣਗੇ ਹੁਣ।
ਆਹੋ ਪਤਾ। ਆਜ ਤੋਂ ਪਹਿਲਾਂ ਮੋੜ ਮੁੜਨਾ।
ਠੀਕ ਜੀ, ਚਲੋ ਚਲੋ ਚਲੋ, ਚੱਲੀਏ ਫਤਿਹ।
ਪਹਿਲਾਂ ਹੀ ਆ ਨਾ।
ਹੋ ਗਈ ਠੰਡ ਹੋ ਗਈ ਹੁਣ।
ਠੀਕ ਹੈ।
ਹੁਣ ਫੇਰ ਆ ਗਏ ਤਾਈ ਜੀ ਘਰ ਵਾਪਸ, ਨਿਆਣਿਆਂ ਨੂੰ ਮਿਲਣਾ ਸੀ, ਛੋਟੇ ਨਿਆਣਿਆਂ ਨੂੰ ਮਿਲੀਏ ਤੇ ਫਿਰ ਚੱਲੀਏ ਘਰ।
ਹਾਂਜੀ, ਚਲੀਏ ਚਲੀਏ ਹੁਣ ਛੇਤੀ ਛੇਤੀ। ਛੇਤੀ ਹੁਣ।
ਚਲੋ ਚੱਲੀਏ ਹੁਣ, ਟਾਈਮ ਵੇਖੋ ਸਾਢੇ ਪੰਜ ਹੋ ਗਏ ਆ। ਉਹ ਗੁੜੀਆ ਨੂੰ ਮਿਲਣਾ ਸੀ, ਛੋਟੀ ਜਿਹੀ ਨੂੰ, ਤੇ ਉਹ ਅਜੇ ਆਈ ਟਿਊਸ਼ਨ ਤੇ ਗਈ ਹੈ, ਕਹਿੰਦੇ ਆਉਣੀ ਵਾਲੀ ਹੈ। ਸੁਣਾ ਫਿਰ ਗੱਲਬਾਤ ਕੋਈ।
ਆਹੋ, ਇਹ ਕਰਦਾ ਗੱਲਾਂ ਵੱਧ ਕੇ।
ਤੂੰ ਵੀਡੀਓ ਬਣਾਉਂਦਾ ਹੁੰਦਾ ਸੀ, ਛੱਡਤੀਆਂ?
ਚੜਦੀ ਇੱਕੋ ਵਾਰੀ ਮੈਂ।
ਨਹੀਂ ਬਣਾਉਂਦਾ ਹੈਂ? ਆਪਾਂ ਹੂੰ
ਤੇਰਾ ਤਾਂ ਕਹਿ ਨਹੀਂ ਸਿੱਧੇ ਚੱਲ ਜਾਣਾ ਸੀ ਨਾ। ਮੈਂ ਕਿਹਾ ਜੋਤ ਨੇ ਕਹਿਣਾ ਕਾਕਾ ਮੈਂ ਵੇਖਿਆ ਨਹੀਂ।
ਹੂੰ ਤੇਰੇ ਕਰਕੇ ਆਏ ਕੁੜੀਏ ਆਪਾਂ, ਤੇਰੇ ਕਰਕੇ ਆਏ ਖਾਸ ਕਰ।
ਆਂਦੇ ਸਿੱਧੇ ਚੱਲ ਜਾਣਾ ਸੀ। ਆਂਦੇ ਕਾ ਜੋਤ ਨੂੰ ਵੇਖਣ। ਮੈਂ ਕਿਹਾ ਮਿਲ ਜੋਤ ਨੇ ਕਹਿਣਾ ਮੈਨੂੰ ਤਾਂ ਕਾਕਾ ਵੇਖਿਆ ਨਹੀਂ ਮੈਂ ਤੇ ਹੈਂ।
ਆਪਾਂ ਜੋਤ ਨੂੰ ਮਿਲਣ ਆਏ ਖਾਸ ਕਰਕੇ। ਅਸੀਂ ਤੇ ਆਏ ਇੱਕ ਵਜੇ ਦੇ ਇੱਥੇ, ਪਹਿਲਾਂ ਸ਼ਾਮਾਂ ਪੈ ਗਈਆਂ, ਇੱਕ ਵਜੇ ਦੇ ਆਏ ਇੱਥੇ।
ਇੱਕ ਵਜੇ ਹੋਰ ਹੋ ਆਈ।
ਅੱਛਾ ਭਾਈ, ਕੀ ਹਾਲ?
ਹਾਂ, ਉੱਠ ਗਿਆ ਤੇ ਹੂੰ
ਰਾਤੀ ਉੱਠਦਾ ਕਿ ਨਹੀਂ?
ਹੈਂ?
ਉੱਠਦਾ ਹੈ।
ਹਰਫਤਿਹ।
ਹਰ ਫਤਿਹ ਓਏ, ਇਹ ਕੀ ਹਰਜੋਤ ਤੇਰਾ ਨਾਂ? ਹਰਜੋਤ ਨਾ?
ਹਰਜੋ।
ਤੇਰਾ ਕਾਕੇ ਵਾਲਾ ਕੀ ਨਾਮ ਭੁੱਲ ਗਿਆ।
ਇਹਦਾ ਵੀ ਅੱਜ ਨਾਮ ਤੇਰਾ ਸੋਨਾ।
ਸੋਨੀ, ਸੋਨਾ।
ਜਗਨ ਸਿੰਘ ਆ ਨਾਂ ਸਿੱਧਾ।
ਦੋਨੋਂ ਸੋਨਾ ਹੀ ਆ। ਨਹੀਂ, ਮੈਂ ਨੀ ਪੀਣਾ। ਯਾਰ, ਥੋੜੀ ਥੋੜੀ ਇਹਨਾਂ ਨੂੰ ਪਿਆ ਦੋ ਮਾਂ ਪੁੱਤ ਨੂੰ।
ਨਹੀਂ, ਸੋਨਾ।
ਮਾਂ
ਹਾਂ, ਸੋਨਾ।
ਸਿੱਧਾ ਨਾਂ ਕੀ ਸਿੱਧਾ?
ਜਗਨ ਸਿੰਘ।
ਜਗਨ ਸਿੰਘ ਨਾਮ ਬੜਾ ਵਧੀਆ ਰੱਖਿਆ।
ਜਗਨ ਸਿੰਘ।
ਮਾਰਾਂਗੇ ਗੇੜਾ ਫਿਰ, ਹੁਣ ਤੁਸੀਂ ਆਇਓ।
ਅਸੀਂ ਤੇ ਆਵਾਂਗੇ ਭਾ।
ਹੈਂ ਨਿੱਕੇ, ਤੂੰ ਆਵੀਂ ਖਾਸ ਕਰਕੇ।
ਆਇਓ ਜ਼ਰੂਰ।
ਚੰਗਾ, ਚਲੋ ਚੱਲੀਏ ਫਿਰ। ਠੀਕ ਆ ਫਿਰ, ਚੰਗਾ ਗੁੜੀਆ, ਆਵੀਂ ਫਿਰ ਸਾਡੇ ਕੋਲ ਜ਼ਰੂਰ। ਚੰਗਾ,
ਬਾਏ ਬਾਏ। ਆਇਓ, ਠੀਕ ਆ।
ਚਲੋ ਵੀ।
ਬਾਏ ਬਾਏ।
ਲੈ ਵੀ ਪਹੁੰਚ ਗਏ ਬਟਾਲੇ ਤੇ ਇੱਧਰ ਮੰਮੀ ਲੈਣ ਗਏ ਫਰੂਟ ਆ ਕੇ, ਫਿਰ ਆਪਾਂ ਚੱਲ ਜਾਣਾ ਘਰੇ। ਸਵੇਰੇ ਫਿਰ ਬਣਾਵਾਂਗੇ ਟੂਰ ਹੋਰ ਕੇ ਪਾਸੇ ਦਾ। ਜੁੜੇ ਰਹੋ ਸਾਡੇ ਵਲੋਗਾਂ ਦੇ ਨਾਲ। ਆਪਾਂ ਖਲੋਤੇ ਸ਼੍ਰੀ ਹਰਗੋਬਿੰਦਪੁਰ ਰੋਡ ਤੇ, ਇੱਧਰ ਆਪਣਾ ਪਿੰਡ ਵਾ ਅੱਗੇ। ਅੱਠ ਵਜੇ ਦਾ ਟਾਈਮ ਹੋ ਗਿਆ, ਪੌਣੇ ਅੱਠ ਹੋ ਗਏ ਨੇ ਤੇ ਹਰ ਫਤਿਹ ਇੱਧਰ ਖੇਡਣ ਡਿਆ। ਚੱਲੇ ਆ ਘਰ ਹੁਣ। ਹਾਂਜੀ ਦੋਸਤੋ, ਚੱਲੀਏ ਫਿਰ ਘਰ। ਫਤਿਹ, ਹਰਫਤਿਹ ਸਿੰਘ, ਹੈਂ ਕੀ ਕਰਨ ਡਿਆ? ਕੀ ਹੈਂ ਕੀ ਗੱਲ ਸੀ? ਕੀ ਹੈਂ ਕਿੱਥੋਂ ਆਇਆ ਘੁੰਮ ਕੇ? ਕਿੱਥੋਂ ਕਿੱਥੋਂ ਘੁੰਮ ਕੇ ਆਇਆ ਅੱਜ? ਨਹੀਂ ਲੈ ਵੀ ਆਪਾਂ ਲੇਟ ਆਏ ਸੀ ਤੇ ਮੰਮੀ ਪਹੁੰਚ ਗਈ।
ਵਜੇ ਆਉਂਗਾ, ਨੌ ਵਜੇ ਆਉਂਗਾ।
ਮੰਮੀ ਸਵੇਰੇ ਟਾਈਮ ਨਾਲ ਤਿਆਰ ਹੋ ਕੇ ਬੈਠੀ ਤੇ ਹੁਣ ਗੱਲ ਚੱਲਣ ਡਈ ਫਿਰ ਸਵੇਰੇ ਜਾਣ ਦੀ।
ਤੇ ਇਹ
ਲੈ ਵੀ ਹਰਫਤਿਹ ਡਿਆ ਦਾਦੀ ਨਾਲ ਗੱਲਾਂ ਕਰਨ।
ਚੋਣੀ।
ਜੀ ਹਰਫਤਿਹ ਜੀ, ਹਾਂਜੀ ਹਾਂਜੀ, ਕੀ ਹਾਲ ਜੀ?
ਕੋਈ ਨਹੀਂ, ਆਉਂਗੀ ਕਿਸੇ ਦਿਨ।
ਠੀਕ ਹੈ। ਕੀ ਹਾਲ ਵਾ ਚੋਨੇ ਦਾ?
ਹੋਰ ਕੀ ਕਰਦੇ ਆ?
ਆ ਕੀ ਗੱਲਾਂ ਕਰਦਾ? ਆਉ ਨਹੀਂ, ਕੀ ਕਰਦਾ ਸੀ?
ਅੱਛਾ ਅੱਛਾ।
ਦਾਦੀ ਫੋਨ ਤੇ ਲੱਗੀ ਏ। ਹੈਂ, ਦਾਦੀ ਫੋਨ ਤੇ ਲੱਗੀ ਆ, ਆਹੋ ਗੱਲ ਨਹੀਂ ਸੁਣਦੀ ਦਾਦੀ। ਨਵਾਂ ਹਰਫਤਿਹ। ਲਓ ਜੀ, ਪਹੁੰਚ ਚੁੱਕੇ ਅਸੀਂ ਘਰ ਤੇ ਅੱਜ ਦਾ ਟੂਰ ਬੜਾ ਵਧੀਆ ਰਿਹਾ। ਅੰਮ੍ਰਿਤਸਰ ਗਏ ਸੀ ਅੱਜ ਸਾਰੇ ਆਪਣੇ ਭੈਣ ਭਰਾਵਾਂ ਨੂੰ, ਹਰਫਤਿਹ ਨੇ ਭੂਆ ਨੂੰ ਮਿਲ ਕੇ ਆਏ ਆ, ਮੈਂ ਆਪਣੀ ਤਾਈ ਜੀ ਨੂੰ ਮਿਲ ਕੇ ਆਇਆ, ਬਹੁਤ ਹੀ ਵਧੀਆ ਲੱਗਾ। ਚਲੋ ਜੀਂਦੇ ਵਸਦੇ ਰਹਿਣਾ ਸਭ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਤੇ ਉਹਨਾਂ ਦੀਆਂ ਬੇਟੀਆਂ ਦਾ ਮਤਲਬ ਵਿਆਹ ਵਾ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ, ਤੇ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ, ਬਹੁਤ ਬਹੁਤ ਮੁਬਾਰਕਾਂ ਉਹਨਾਂ ਨੂੰ ਦੋਵਾਂ ਜਾਣਿਆਂ ਨੂੰ। ਆਹ ਵੇਖੋ ਪੋਪੀ, ਪੋਪੀ ਲਾਤੀ। ਹਾਂ, ਤੇ ਸਵੇਰੇ ਆਪਾਂ ਸ਼ਾਇਦ ਵੇਖਦੇ ਹਾਂ ਫਿਰ ਕਿੱਧਰ ਦਾ ਪ੍ਰੋਗਰਾਮ ਬਣਦਾ ਸਵੇਰ ਦਾ। ਤੇ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਫੇਸ।
ਸਵੇਰੇ ਮਤਲਬ ਇਹ ਵੀ ਦੱਸ ਦੋ ਕਿ ਕਿੱਥੇ ਜਾਣਾ। ਅਸੀਂ ਜਾਵਾਂਗੇ ਖਾਪੜ ਖੇੜੀ ਭੂਆ ਜੀ ਕੋਲ ਤੇ ਨਾਲੇ ਜਾਵਾਂਗੇ ਉੱਧਰ।
ਚਲੋ ਦੇਖਦੇ ਹਾਂ ਸਵੇਰ ਦਾ ਪ੍ਰੋਗਰਾਮ, ਤੁਹਾਨੂੰ ਸਵੇਰੇ ਦੱਸਾਂਗੇ। ਤੇ ਚਲੋ ਸਾਡੇ ਚੈਨਲ ਨੂੰ ਸਾਡੇ ਫੇ ਉਹ ਰੁਕ ਜਾ, ਗ- ਗੱਲ ਤੇ ਕਰ ਲਈਏ।
ਆ ਟੋਪੀ ਤੇ ਤਾਂ ਕਰ। ਤੇ ਫੇਸਬੁੱਕ ਤੇ ਸਾਨੂੰ ਸਨੈਪਚੈਟ ਤੇ ਐਡ ਕਰੋ ਵੱਧ। ਬਾਏ, ਗੁੱਡ ਨਾਈਟ, ਰੱਬ ਰਾਖਾ। ਉਹ ਠੀਕ ਹੈ, ਠੀਕ ਹੈ, ਚੰਗਾ, ਬਾਏ ਬਾਏ।
ਅੱਖਾਂ ਦੇ ਉੱਤੇ ਟੋਪੀ ਆਈ ਜੇ।